ਅੱਜ ਆਪਾਂ ਦੇਖਦੇ ਹਾਂ ਜੀ, ਆਪਾਂ ਆਪਣੀ ਸੇਵਾ ਕੇਂਦਰ ਦੀ ਵੈਬਸਾਈਟ ਦੇ ਉੱਪਰ ਆਪਣਾ ਅਕਾਊਂਟ ਕਿਸ ਤਰ੍ਹਾਂ ਬਣਾ ਸਕਦੇ ਹਾਂ। ਇਸ ਅਕਾਊਂਟ ਰਾਹੀਂ ਆਪਾਂ ਆਪਣਾ ਇਨਕਮ ਸਰਟੀਫਿਕੇਟ, ਕਾਸਟ ਸਰਟੀਫਿਕੇਟ ਅਤੇ ਰੈਜ਼ੀਡੈਂਸ ਸਰਟੀਫਿਕੇਟ ਸਭ ਕੁਛ ਇਸ ਵੈਬਸਾਈਟ 'ਤੇ ਅਪਲਾਈ ਹੋਏਗਾ ਜੀ। ਇਹ ਇਸ ਇਹ ਸਰਟੀਫਿਕੇਟ ਅਪਲਾਈ ਕਰਨ ਲਈ ਸਾਨੂੰ ਕਿਤੇ ਵੀ ਕੋਈ ਸੇਵਾ ਕੇਂਦਰ ਜਾਣ ਦੀ ਕੋਈ ਲੋੜ ਨਹੀਂ ਹੈ। ਸਭ ਤੋਂ ਪਹਿਲਾਂ ਆਪਾਂ ਨੂੰ ਰਜਿਸਟ੍ਰੇਸ਼ਨ ਨਾਓ 'ਤੇ ਕਲਿੱਕ ਕਰਨਾ ਪਏਗਾ। ਰਜਿਸਟਰ ਨਾਓ 'ਤੇ ਕਲਿੱਕ ਕਰਨ ਤੋਂ ਬਾਅਦ ਆਪਣੇ ਕੋਲ ਆਪਸ਼ਨ ਆ ਜਾਏਗਾ, ਆਪਣਾ name, middle name, last name ਆਪਾਂ ਉਹ ਫਿਲ ਕਰਨਾ ਹੈ ਜੀ। ਆਪਣਾ name, middle name, last name fill ਕਰਨ ਤੋਂ ਬਾਅਦ ਆਪਣਾ ਮੋਬਾਈਲ ਨੰਬਰ ਫਿਲ ਕਰਨਾ ਪਏਗਾ। ਉਸ ਤੋਂ ਬਾਅਦ ਆਪਣਾ ਜੈਂਡਰ ਸਿਲੈਕਟ ਕਰਨਾ ਪਏਗਾ। ਜੈਂਡਰ ਸਿਲੈਕਟ ਕਰਨ ਤੋਂ ਬਾਅਦ ਆਪਾਂ ਨੂੰ ਇੱਕ ਪਾਸਵਰਡ ਰੱਖਣਾ ਪਏਗਾ ਜੀ। ਪਾਸਵਰਡ ਰੱਖਣ ਤੋਂ ਬਾਅਦ ਆਪਾਂ ਇੱਥੇ ਆਪਣਾ ਜਿਹੜਾ ਟਿੱਕ ਲੱਗਦੀ, ਇੱਥੇ ਇੱਕ ਟਿੱਕ ਲਾਓ। ਵਿਊ ਟਰਮ ਦੇ ਉੱਪਰ, ਕੰਡੀਸ਼ਨ ਦੇ ਉੱਪਰ ਇੱਕ ਟਿੱਕ ਲਾਉਣੀ ਪਏਗੀ। ਟਿੱਕ ਲਾਉਣ ਤੋਂ ਬਾਅਦ ਰਜਿਸਟਰ ਨਾਓ 'ਤੇ ਕਲਿੱਕ ਕਰਨਾ। ਰਜਿਸਟਰ ਨਾਓ 'ਤੇ ਕਲਿੱਕ ਕਰਨ ਤੋਂ ਬਾਅਦ ਆਪਣੇ ਕੋਲ ਆਪਣਾ ਓ ਟੀ ਪੀ ਆ ਜਾਏਗਾ। ਇਹ ਆਪਣੇ ਜੋ ਵੀ ਨੰਬਰ ਆਪਾਂ ਇੱਥੇ ਭਰਿਆ, ਉਹ ਨੰਬਰ 'ਤੇ ਓ ਟੀ ਪੀ ਆਏਗਾ ਜੀ। ਓ ਟੀ ਪੀ ਇੱਥੇ ਫਿਲ ਕਰਨ ਤੋਂ ਬਾਅਦ ਆਪਣਾ ਜੋ ਅਕਾਊਂਟ ਇੱਥੇ ਕ੍ਰੀਏਟ ਹੋ ਜਾਏਗਾ। ਆਪਣਾ ਅਕਾਊਂਟ ਕ੍ਰੀਏਟ ਹੋਣ ਤੋਂ ਬਾਅਦ ਆਪਾਂ ਜੋ ਵੀ ਸਰਵਿਸ ਲੈਣਾ ਚਾਹੁੰਦੇ, ਕੋਈ ਵੀ ਸਰਟੀਫਿਕੇਟ ਅਪਲਾਈ ਕਰਨਾ ਚਾਹੁੰਦੇ, ਉਹ ਸਾਰੇ ਸਰਟੀਫਿਕੇਟ ਅਪਲਾਈ ਹੋ ਜਾਣਗੇ।